ਬਾਦਲ ਵੱਡਾ ਬਾਦਲ ਜਿਹੜਾ ਕਹਿੰਦਾ ਸੀ ਮੈਂ ਨਹੀਂ ਆਰਦਾ ਹੁੰਦਾ 92 93 ਸਾਲ ਦੀ ਉਮਰ ਹੈ ਉਹ ਕਹਿੰਦਾ ਨਾ ਸ਼ਾਹ ਮੁਹੰਮਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵੰਗ ਅਖੀਰ ਹੋਵੇ ਸੋ ਇਸ ਕਰਕੇ ਬਾਦਲ ਉਹਦਾ ਮੁੰਡਾ ਉਹਦਾ ਭਤੀਜਾ ਉਹਦਾ ਮੁੰਡੇ ਦਾ ਸਾੜਾ ਉਹਨਾਂ ਦਾ ਉਹਨਾਂ ਦਾ ਪਰੋਣਾ ਨਾ ਇੱਕ ਤਾਂ ਟੱਬਰ ਸਾਰਾ ਹੀ ਖੜਾ ਹੁੰਦਾ ਨਾ ਉਹਨਾਂ ਦਾ ਮੈਂ ਕਿਹਾ ਜੇ ਕਿਤੇ ਲੋਕ ਸਭਾ ਦੀ ਜਾਂ ਕੋਈ ਬਾਲ ਸਭਾ ਹੁੰਦੀ ਆ ਉਹਦੇ ਜਵਾਕਾ ਨੂੰ ਵੀ ਲੈ ਆਉਂਦੇ ਪਹਿਲੀ ਇਹ ਹੋਰ ਤਾਂ ਕਿਸੇ ਨੂੰ ਮੌਕਾ ਦੇਣਾ ਨਹੀਂ ਨਾ ਲੋਕਾਂ ਨੂੰ ਆਪਦੇ ਹੀ ਲਿਆਉਣੇ ਨੇ ਜਿਸ ਦੇਸ਼ ਦਾ ਰਾਜਾ ਵਪਾਰੀ ਉਸ ਦੇਸ਼ ਕੀ ਪਰਜਾ ਭਿਖਾਰੀ ਜੇ ਮੁੱਖ ਮੰਤਰੀ ਵੀ ਆਪਦੇ ਹੀ ਬੱਸਾਂ ਹੋਣਗੀਆਂ ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ ਉਹਦੇ ਆਪਦੇ ਬੱਸਾਂ ਘਾਟਾ ਪਊਗਾ ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ ਉਹ ਸਰਕਾਰੀ ਕਿਉਂ ਚੱਲਣ ਦੇਊਗਾ ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ ਉਹ ਸਰਕਾਰੀ ਗੰਬੜਾਊਗਾ ਉਹ ਮੇਰੇ ਕੋਲੇ ਆਉਣ ਇਹਨਾਂ ਨੇ ਦबई ਤੋਂ ਲਿਆ ਕੇ ਨਾ ਖਜੂਰਾ ਲਾਈਆਂ ਸੀ ਇੱਥੇ ਲਾਈਆਂ ਸੀ ਨਾ ਤੁਸੀਂ ਦੇਖੀ ਹੋਣੀਆਂ ਉਹ ਖਜੂਰਾ ਕਿੱਥੇ ਰਹਿ ਹੁਣ ਉਹ ਹੀ ਨਿਸ਼ਾਨੀ ਬਚੀ ਐ ਉਹ ਬਾਦਲ ਪਿੰਡ ਲੱਗੀਆਂ ਹੋਣੀਆਂ ਨੇ ਘਰ ਮੋਰੇ ਹੁਣ ਬਸ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਚੋ ਪਹਿਲਾਂ ਚੋਨਾ ਫਿਰ ਚੋਨਾ ਇਹ ਕੀ ਕਹਿੰਦੀ ਕਹੀ ਜਾਂਦੀ ਐ ਮੈਂ ਕਿਹਾ ਹਰ ਸਿਮਰਤ ਕੋਲ ਕਹੀਏ ਇਹ ਪਹਿਲਾਂ ਝੋਨਾ ਕਹਿੰਦੀ ਐ ਜਾਂ ਚੋਨਾ ਕਹਿੰਦੀ ਐ ਨੰਨੇ ਨਾਣਿਆਂ ਦਾ ਫਰਕ ਨਹੀਂ ਪਤਾ ਜੀ ਏ ਭਗਵੰਤ ਮਾਨ ਹੈ ਮੈਂ ਕਿਹਾ ਜੀ ਭਗਵੰਤ ਮਾਨ ਬੱਬੇ ਬੱਬੇ ਦਾ ਫਰਕ ਜੀ ਪਤਾ ਜੀ ਇਹ ਪੰਜਾਬ ਦੀ ਢਿੱਡ ਤੋਂ ਛੋਰਾ ਘੋਪਦਾ ਹੈ ਉਹ ਮੈਂ ਘੋਪਦਾ ਨਹੀਂ ਹੁੰਦਾ ਇਹ ਇਹ ਤਾਂ ਛੋਰੇ ਦੀ ਬੇਇਤੀ ਕਰ ਰਿਹਾ ਤੁਸੀਂ ਕੈਪਟਨ ਅਮਰਿੰਦਰ ਹਾਰ ਗਿਆ ਨ ਜੋ ਸਿੱਧੂ ਹਾਰ ਗਿਆ ਪਠੜ੍ਹ ਆ ਤੁਹਾਡੇ ਵਾਲੇ ਬਲਬੀਰ ਸਿੱਧੂ ਹੈ ਨਾ ਤੇ ਇਹ ਨਹੀਂ ਲੱਗਿਆ ਪਤਾ ਹੀ ਨਹੀਂ ਲੱਗਿਆ ਨੇਰੀ ਚ ਕੌਣ ਕੌਣ ਉੱਫੜ ਗਿਆ ਕੀ ਹੋ ਗਿਆ ਦੇ ਰੈਵੋਲੂਸ਼ਨ ਹਾਂ ਜਦੋਂ ਮੈਂ 10 ਮਾਰਚ ਨੂੰ ਰਿਜ਼ਲਟ ਦੇਖ ਰਿਆ ਸੀ ਮੈਂ ਸੰਗਰੂਰ ਸੀ ਮੈਂ ਟੀਵੀ ਤੇ ਦੇਖ ਰਿਆ ਸੀ ਮੇਰੀ ਮਾਂ ਮੇਰਾ ਪਰਿਵਾਰ ਮੇਰੇ ਨਾਲ ਜਿਉਂ-ਜਿਉਂ ਸੀਟਾਂ ਆਮ ਆਦੀ ਪਾਰਟੀ ਦੀ ਵਧਦੀ ਜਾਂਦੀਆਂ ਸੀ 60 ਫਿਰ 62 ਫਿਰ 64 ਫਿਰ 70 ਫਿਰ 75 ਫਿਰ 80 ਜਿਉਂ-ਜਿਉਂ ਸੀਟਾਂ ਵਧ ਰਹੀਆਂ ਸੀ ਮੇਰੀ ਅੱਖਾਂ ਦੇ ਵਿੱਚ ਖੁਸ਼ੀ ਦੇ ਤੇ ਜ਼ਿੰਮੇਵਾਰੀਆਂ ਦੇ ਅਥਰੂ ਵੀ ਵੱਧ ਰਹੇ ਸੀ ਵੀ ਲੋਕਾਂ ਨੇ ਤਾਂ ਯਕੀਨ ਕਰ ਲਿਆ ਹੁਣ ਭਗਵਾਨਤਮਾਨਾ ਲੋਕਾਂ ਨੇ ਕਾ ਫਰਜ਼ ਨਿਭਾਤਾ ਹੁਣ ਵਾਰੀ ਤੇਰੀ ਹੈ ਤੈਂ ਫਰਜ਼ ਨਿਭਾਉਣਾ ਸੱਚੇ ਮਨ ਨਾਲ ਸੱਚੇ ਦਿਲ ਨਾਲ 1 ਰੁਪਿਆ ਵੀ ਮੈਂ ਖਜ਼ਾਨੇ ਦਾ ਇੱਧਰ ਉੱਧਰ ਨਹੀਂ ਹੋਣ ਦੇਊਗਾ ਹਾਂ ਹਾਲਾਂਕਿ ਇਹਨਾਂ ਨੇ ਬਹੁਤ ਲੁੱਟਿਆ ਖਜ਼ਾਨੇ ਨੂੰ ਕਰਜ਼ਾ ਚੜਾ ਕੇ ਛੱਡ ਕੇ ਗਏ ਨੇ ਕੋਈ ਗੱਲ ਨਹੀਂ ਲਾ ਲਾਂਗੇ ਕਰਜ਼ਾ ਨੀਅਤ ਸਾਫ਼ ਹੋਣੀ ਚਾਹੀਦੀ ਹੈ ਆਪਾਂ ਠੀਕ ਕਰ ਲਾਂਗੇ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜਮੀਨ ਰੱਖੀ ਤੋ ਕਲਮੇ ਲੱਭ ਲਾਂਗੇ ਆਪਾਂ ਤੇ ਆਪਾਂ ਨੂੰ ਗੁਰੂਆਂ ਦੀ ਬਾਣੀ ਦਾ ਖਜ਼ਾਨਾ ਸਾਡੇ ਕੋਲ ਕੈਪਟਨ ਅਮਰਿੰਦਰ ਹਾਰ ਗਿਆ ਨਜੋ ਸਿੱਧੂ ਹਾਰ ਗਿਆ ਪਠੜ ਆ ਤੁਹਾਡੇ ਵਾਲੇ ਬਲਬੀਰ ਸਿੱਧੂ ਹੈ ਨਾ ਪਤਾ ਹੀ ਨਹੀਂ ਲੱਗਿਆ ਪਤਾ ਹੀ ਲੱਗੇ ਨੇਰੀ ਚ ਕੌਣ ਕੌਣ ਉੱਫੜ ਗਿਆ ਕੀ ਹੋ ਗਿਆ ਇਹ ਰੈਵੋਲੂਸ਼ਨ ਹਾਂ ਜਦੋਂ ਮੈਂ 10 ਮਾਰਚ ਨੂੰ ਰਿਜ਼ਲਟ ਦੇਖ ਰਿਆ ਸੀ ਮੈਂ ਸੰਗਰੂਰ ਸੀ ਮੈਂ ਟੀਵੀ ਤੇ ਦੇਖ ਰਿਆ ਸੀ ਮੇਰੀ ਮਾਂ ਮੇਰਾ ਪਰਿਵਾਰ ਮੇਰੇ ਨਾਲ ਜਿਉਂ-ਜਿਉਂ ਸੀਟਾਂ ਆਮ ਆਦੀ ਪਾਰਟੀ ਦੀ ਵਧਦੀ ਜਾਂਦੀ ਸੀ 60 ਫਿਰ 62 ਫਿਰ 40 ਫਿਰ 70 ਫਿਰ 75 ਫਿਰ 80 ਜੋ-ਜੋ ਸੀਟਾਂ ਵੱਧ ਰਹੀਆਂ ਸੀ ਮੇਰੀ ਅੱਖਾਂ ਦੇ ਵਿੱਚ ਖੁਸ਼ੀ ਦੇ ਤੇ ਜ਼ਿੰਮੇਵਾਰੀਆਂ ਦੇ ਅਥਰੂ ਵੀ ਵਧ ਰਹੇ ਸੀ ਵੀ ਲੋਕਾਂ ਨੇ ਤਾਂ ਯਕੀਨ ਕਰ ਲਿਆ ਹੁਣ ਭਗਵਾਨਤਮਾਨਾ ਲੋਕਾਂ ਨੇ ਤਾਂ ਫਰਜ਼ ਨਿਭਾਤਾ ਹੁਣ ਵਾਰੀ ਤੇਰੀ ਹੈ ਤੈਂ ਫਰਜ਼ ਨਿਭਾਉਣਾ ਸੱਚੇ ਮਨ ਨਾਲ ਸੱਚੇ ਦਿਲ ਨਾਲ 1 ਰੁਪਈਆ ਵੀ ਮੈਂ ਖਜ਼ਾਨੇ ਦਾ ਇੱਧਰ ਉੱਧਰ ਨਹੀਂ ਹੋਣ ਦੇਊਗਾ ਹਾਂ ਹਾਲਾਂਕਿ ਇਹਨਾਂ ਨੇ ਬਹੁਤ ਲੁੱਟਿਆ ਖਜ਼ਾਨੇ ਨੂੰ ਕਰਜ਼ਾ ਚੜਾ ਕੇ ਛੱਡ ਕੇ ਗਏ ਨੇ ਕੋਈ ਗੱਲ ਨਹੀਂ ਲਾ ਲਾਂਗੇ ਕਰਜ਼ਾ ਨੀਅਤ ਸਾਫ਼ ਹੋਣੀ ਚਾਹੀਦੀ ਹੈ ਆਪਾਂ ਠੀਕ ਕਰ ਲਾਂਗੇ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜਮੀਨ ਰੱਖੀ ਤੋ ਕਲਮੇ ਲੱਭ ਲਾਂਗੇ ਆਪਾਂ ਤੇ ਆਪਾਂ ਨੂੰ ਗੁਰੂਆਂ ਦੀ ਬਾਣੀ ਦਾ ਖਜ਼ਾਨਾ ਸਾਡੇ ਕੋਲੇ ਹੈ ਸਾਡੇ ਕੋਲੇ ਸ਼ਹੀਦਾਂ ਦੀ ਚਰਨਛੋਪਾ ਪ੍ਰਾਪਤ ਧਰਤੀ ਐ ਉਹਨਾਂ ਦੇ ਸੁਪਨਿਆਂ ਦੇ ਲਕੀਰਾਂ ਸਾਡੇ ਕੋਲ ਨੇ ਉਹਨਾਂ ਲਕੀਰਾਂ ਤੇ ਚੱਲਣਾ ਐ ਸਾਡੇ ਕੋਲੇ ਪੀਰਾਂ ਫਕੀਰਾਂ ਸ਼ਾਇਰਾਂ ਦੇ ਵੱਡੇ ਵੱਡੇ ਸਾਡੇ ਕੋਲੇ ਪਏ ਨੇ ਜਿਹੜੇ ਪ੍ਰੇਰਣਾ ਦੇ ਚਿੱਠੇ ਪੰਜਾਬੀਆਂ ਪੂਰੀ ਦੁਨੀਆ 'ਚ ਕਾਮਯਾਬਾਂ ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜੰਨੇ ਆ ਵੀ ਚਲ ਜਾਣਾਂ ਦਾ ਕਿਤੇ ਹੋਰ ਸੀ ਇੱਥੇ ਲਾ ਕੇ ਚੱਲ ਕੋਈ ਨਹੀਂ ਇੱਥੇ ਕਾਮਯਾਬ ਹੋ ਜੰਨੇ ਮਿਹਨਤੀ ਕੌਮ ਐ ਮਾਰਸ਼ਲ ਕੌਮ ਐ ਧਰਤੀ ਪਜਾਉ ਹੈ ਮੌਸਮ ਹਰ ਕਿਸਮ ਦਾ ਹੈ ਕਮੀ ਕੀ ਰਹਿ ਗਈ ਸੀ ਉਦਾਸੀ ਕਿਉਂ ਆ ਗਈ ਸੀ ਪਿਛਲੇ 20 ਸਾਲ ਤੋਂ ਪੰਜਾਬੀਆਂ ਦੇ ਚਿਹਰਿਆਂ ਤੇ ਉਦਾਸੀ ਸੀ ਸੱਥਾਂ ਦੇ ਵਿੱਚ ਰੌਣਕਾਂ ਘਟ ਗਈਆਂ ਸੀ 30-30 ਸਾਲ ਦੇ ਮੁੰਡਿਆਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚਿਖਾ ਸਮਾਨ ਬਾਣੀ ਚ ਲਿਖਿਆ ਚਿੰਤਾ ਖਾ ਗਈ ਮੇਰੇ ਘਰ ਦਾ ਕੀ ਬਣੂਗਾ ਮੇਰੇ ਪਰਿਵਾਰ ਦਾ ਕੀ ਬਣੂਗਾ ਚਿੰਤਾ ਕਾ ਅਸੀਂ ਆਏ ਕੱਡੀਆਂ ਫਾਈਲਾਂ ਚਲੋ ਵੀ ਨੌਕਰੀਆਂ ਦੇਣੀਆਂ ਸ਼ੁਰੂ ਕਰੀਏ ਚਲੋ ਸਕੂਲ ਠੀਕ ਕਰੋ ਯਾਰ ਚਲੋ ਹਸਪਤਾਲ ਬਣਾਈਏ ਚਲੋ ਉਹਨਾਂ ਦੀ ਇਹ ਬਿਲਡਿੰਗਾਂ ਨੂੰ ਅਪਡੇਟ ਕਰਕੇ ਮਸ਼ੀਨਾਂ ਲਈਏ ਨਵੇਂ ਡਾਕਟਰ ਭਰਤੀ ਕਰੀਏ ਨਵਾਂ ਸਟਾਫ ਭਰਤੀ ਕਰੀਏ ਨਵੇਂ ਟੀਚਰ ਭਰਤੀ ਕਰੀਏ ਜਿਹੜੇ ਬੇਰੁਜ਼ਗਾਰ ਫਿਰਦੇ ਨੇ ਧਰਨੇ ਦਿੰਦੇ ਚਲੋ ਉਹਨਾਂ ਨੂੰ ਲੈ ਕੇ ਆਓ ਉਹਨਾਂ ਦੀ ਕਈਆਂ ਨੇ ਤਾਂ ਧਰਨੇ ਦਿੰਦਿਆਂ ਦੀਆਂ ਉਮਰਾਂ ਉਹ ਓਵਰ ਏਜ ਹੋ ਗਏ ਓਵਰ ਏਜ ਹੋ ਗਏ ਧਰਨਾ ਦਿੰਦੇ ਦਿੰਦੇ ਕਿ 7 ਸਾਲ ਤੋਂ ਧਰਨੇ ਤੇ ਬੈਠੇ ਜੀ ਹੁਣ ਉਮਰ ਲੰਘ ਗਈ ਨੌਕਰੀ ਕਰਨ ਵਾਲੀ ਉਹ ਵੀ ਵਧਾਈ 37 ਤੋਂ ਹੁਣੇ ਗੁਣੇ ਸੀ ਫੈਕਲਟੀ ਟੀਚਰਾਂ ਦੀ 37 ਸਾਲ ਤੋਂ 45 ਸਾਲ ਕੀਤੀ ਹੈ ਕੋਈ ਗੱਲ ਨਹੀਂ ਤੁਸੀਂ ਆ ਜਾਓ ਕੋਈ ਗੱਲ ਨਹੀਂ ਕੀ ਕਰੀਏ ਪਹਿਲਾਂ ਵਾਲੇ ਮਾਰੇ ਨਿਕਲੇ ਲੋਕਾਂ ਦਾ ਕੀ ਕਸੂਰ ਸੀਗਾ ਸੁਤਾਂ ਕਰਕੇ ਇਹ ਸਮਾਗਮ ਹੋਏ ਨੇ ਕਿ ਤੁਸੀਂ ਆ ਸਕੂਲ ਚ ਹੀ ਜਾ ਹੁੰਦੀ ਹੈ ਨਾ ਬੋਟਾ ਬੋਟਾ ਇੱਥੇ ਪੈਂਦੀ ਹੈ ਨਾ ਮੈਂ ਵੀ ਬੋਟ ਪਾਉਣੇ ਸੀ ਆ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਰਕਾਰੀ ਸਕੂਲ ਹੈ ਤੁਸੀਂ ਉਹ ਸਕੂਲ ਦੀਆਂ ਲਾਈਨਾਂ ਚ ਲੱਗ ਕੇ ਇੱਕ ਜ਼ਿੰਮੇਵਾਰੀ ਦੇਣ ਵਾਸਤੇ ਇੱਕ ਸਫਾਈ ਕਰਨ ਵਾਲੇ ਝਾੜੂ ਵਾਲਾ ਬਟਨ ਦੱਬਿਆ ਕਿ ਤਾਂ ਅੱਜ ਦੇ ਸਮਾਗਮ ਨੂੰ ਜਿਹੜੇ ਨੇ ਪੋਸੀਬਲ ਹੋ ਸਕਦੀ ਨਹੀਂ ਤਾਂ ਪਹਿਲਾਂ ਇੱਥੇ ਕੌਣ ਪੁੱਛਦਾ ਸੀ ਕਿਸੇ ਨੂੰ ਆਪਾਂ ਵੀ ਸੋਚ ਰਹੇ ਹੁੰਦੇ ਸੀ ਚਲੋ ਹੁਣ ਇਹ ਆ ਗਏ ਇਹ ਕਰ ਲੈਣਗੇ ਭਾਈ ਰਾਜ ਹੁਣ ਅਗਲੀ ਵਾਰ ਉਹ ਆ ਜਾਣਗੇ ਸੋ ਇਹ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਆਮ ਲੀਲਾ ਗਰਾਊਂਡ ਤੋਂ ਪ੍ਰਾਪ ਕਰਪਸ਼ਨ ਦੇ ਖਿਲਾਫ ਇੱਕ ਮਹਿੰਮ ਸ਼ੁਰੂ ਕੀਤੀ ਉਹਦੇ ਚੋਂ ਨਿਕਲੇ ਹੋਏ ਪਾਰਟੀਆ ਜ਼ੀਰੋ ਟੋਲਰੈਂਸ ਫਰ ਕਰਾਪਸ਼ਨ ਔਰ ਮੁੱਖ ਮੰਤਰੀ ਕੋਲੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ ਕਈਆਂ ਨੂੰ ਐ ਹੁੰਦਾ ਕਿ ਸ਼ਾਇਦ ਐਂ ਚੱਲਦਾ ਹੈ ਇੱਧਰ ਵੀ ਐਂ ਚੱਲਦਾ ਜੇ ਵਪਾਰੀ ਹੈ ਮੈਂ ਅਕਸਰ ਵਪਾਰ ਮੇ ਜਿਹੜੀ ਇੰਡਸਟਰੀ ਮੀਟਿੰਗਸ ਨੇ ਮੈਂ ਉਹਨਾਂ ਦੇ ਵਿੱਚ ਗੱਲ ਕਰਦਾ ਹੁੰਨਾ ਵਪਾਰੀ ਵੋਟਾਂ ਵੇਲੇ ਲਾਲ ਰੰਗ ਦੀ ਥੈਲੀ ਚ ਪੈਸੇ ਪਾ ਕੇ ਲੈ ਕੇ ਜਾਣਾ ਲੀਡਰਾਂ ਕੋਲੇ ਆ ਲਓ ਜੀ ਤੁਹਾਡਾ ਮਾਨ ਸਨਮਾਨ ਹੈ ਦੂਜਿਆਂ ਕੋਲੇ ਵੀ ਜਾਣਾ ਜਿਹੜੀ ਦੂਜੀ ਪਾਰਟੀ ਹੈ ਆ ਲਓ ਜੀ ਤੁਹਾਡਾ ਮਾਨ ਸਨਮਾਨ ਹੈ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨਾਂ ਵਪਾਰੀਆਂ ਨੂੰ ਉਹਨਾਂ ਪਾਰਟੀਆਂ ਦੇ ਮੈਨੀਫੈਸਟੋ ਚੰਗੇ ਲੱਗਦੇ ਨੇ ਜਾਂ ਨੀਤੀਆਂ ਚੰਗੇ ਲੱਗਦੇ ਨੇ ਉਹ ਉਹਨਾਂ ਦਾ ਮਤਲਬ ਇਹ ਹੁੰਦਾ ਆ ਲਓ ਜੀ ਜੇ ਥੋੜੀ ਸਰਕਾਰ ਬਣ ਗਈ ਸਾਨੂੰ ਤੰਗ ਨਾ ਕਰਿਓ ਤੇ ਆ ਲਓ ਜੀ ਜੇ ਥੋੜੀ ਬਣ ਗਈ ਤੁਸੀਂ ਨਾ ਕਰਿਓ ਯਾਰ ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਨੇ ਮੈਨੂੰ ਇਹ ਸਰਕਾਰਾਂ ਸਹੂਲਤਾਂ ਦੇਣ ਵਾਸਤੇ ਬਣਦੀਆਂ ਨੇ ਅਸੀਂ ਖੁਦ ਗਏ ਚੇਨਈ ਉੱਥੋਂ ਦੇ ਇੰਡਸਟਰੀਸਟ ਬੁਲਾਏ ਪੂਨੇ ਬੈਂਗਲੌਰ ਮੁੰਬਈ ਸਾਰੇ ਥਾਂ ਤੇ ਗਏ ਇੱਥੇ ਮੁਹੱਲੇ ਵੀ ਆਪਾਂ ਇਕੱਠੇ ਹੋਏ ਸੀ ਰੈਡੀਸਨ ਚ ਸੋ ਉੱਥੇ ਕੀ ਕਿਹਾ ਕਿ ਆਓ ਪੰਜਾਬ ਚ ਮੌਲ ਠੀਕ ਹੋਊਗਾ ਹੁਣ ਹੁਣ ਤੁਹਾਨੂੰ ਕੋਈ ਖੱਜਲ ਖੋਰੀ ਨਹੀਂ ਹੋਊਗੀ ਕੋਈ ਰਿਸ਼ਵਤ ਨਹੀਂ ਹੋਊਗੀ ਤੁਸੀਂ ਆਓ ਆਪਣੀਆਂ ਫੈਕਟਰੀਆਂ ਲਾਓ ਸਾਡੇ ਧੀਆਂ ਪੁੱਤਾਂ ਨੂੰ ਕੰਮ ਦਿਓ ਰੈਵਨਿਊ ਦਿਓ ਤੁਹਾਨੂੰ ਇੱਕ ਕੋਈ ਬਾਬੂ ਆ ਕੇ ਅਫਸਰ ਤੁਹਾਨੂੰ ਵਾਲੀ ਪੁੱਛ ਸਕਦਾ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਹੁਣ ਤੱਕ 70000 ਕਰੋੜ ਰੁਪਏ ਦਾ ਇੱਥੇ ਸ਼ੁਰੂ ਹੋ ਗਿਆ ਕੰਮ ਮੈਂ ਜਿਹੜਾ ਸ਼ੁਰੂ ਹੋ ਗਿਆ ਉਹ ਕਹਿ ਰਿਆਂ ਜਿਹੜਾ ਆਉਣ ਵਾਲਾ ਉਹ ਤਾਂ ਅਜੇ ਮੈਂ ਉਦੋਂ ਦੱਸੂਗਾ ਜਦੋਂ ਆ ਗਿਆ ਮੈਂ ਬਾਹਲੀਆਂ ਹਵਾਈ ਗੱਲਾਂ ਨਹੀਂ ਦੱਸਦਾ ਕਿ ਮਤਲਬ ਕੋਈ ਝੂਠ ਬੋਲਦੀਏ ਟਾਟਾ ਸਟੀਲ ਕੋਪੜੀ ਆ ਸਾਈਕਲ ਵੈਲੀ ਹੈ ਪਹਾੜੇ ਦੇ ਨੇੜੇ ਲੁਧਿਆਣੇ ਦੇ ਹੁਣ ਤਾਂ ਲੁਧਿਆਣਾ ਕੋਹਾੜਾ ਇੱਕੋ ਗੱਲ ਹੋ ਗਈ ਉੱਥੇ ਸਾਈਕਲ ਬੈਲੀ ਹੈ ਟਾਟਾ ਸਟੀਲ ਆਪਣਾ ਪਲਾਂਟ ਮੈਂ ਉਸ ਘਾਟਨ ਕਰਕੇ ਆਇਆ ਜੋਰਾ ਤੇ ਕੰਮ ਚੱਲ ਰਿਹਾ ਬਣ ਰਿਹਾ ਹੈ ਬਿਲਡਿੰਗ ਬਣ ਰਹੀ ਹੈ ਉਹਨਾਂ ਦਾ ਫੈਕਟਰੀ ਬਣ ਰਹੀ ਹੈ ਟਾਟਾ ਸਟੀਲ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਜਮਸ਼ੇਦਪੁਰ ਤੋਂ ਬਾਅਦ ਦੂਜਾ ਦੇਸ਼ ਦਾ ਸਭ ਤੋਂ ਵੱਡਾ ਪਲਾਂਟ ਇੱਥੇ ਹੋ ਗਿਆ ਜੀ 2 ਤੋਂ 3000 ਮੁੰਡੇ ਕੁੜੀਆਂ ਨੂੰ ਕੰਮ ਦੇਣਗੇ ਸਨਾਥਨ ਟੈਕਸਟਾਈਲ ਜਰਮਨੀ ਦੀਆਂ ਤਿੰਨ ਕੰਪਨੀ ਇੱਕ ਤਾਂ ਮਰਿੰਡੇ ਜਦੋਂ ਜਾਣਦੇ ਹੋ ਤੁਸੀਂ ਮਰਿੰਡੇ ਵਾਲਾ ਜਦੋਂ ਤੁਸੀਂ ਓਵਰਪੇਚ ਚੜਦੇ ਹੋ ਬਾਈਪਾਸ ਖੱਬੇ ਪਾਸੇ ਦੇਖਿਓ ਦੋ ਕੰਪਨੀਆਂ ਨੇ ਇੱਕ ਤਾਂ ਕਲਾਸ ਜਰਮਨੀ ਦੀ ਹੈ ਜਿਹੜੀ ਕੰਮੈਨਾ ਬਣਾਉਂਦੀ ਹੈ ਹਰੇ ਰੰਗ ਦੀਆਂ ਕੰਮੈਨਾ ਖੜੀਆਂ ਨਾਲ ਹੀ ਉਹਦੇ ਇੱਕ ਨਵੀਂ ਕੰਪਨੀ ਆਈ ਹੈ ਉਹਦਾ ਹਜੇ ਕੰਮ ਚੱਲ ਰਿਹਾ ਹੈ ਉਹਦਾ ਨਾਮ ਹੈ ਫਰੈਡਨਵਰਗ ਉਹ ਸੈਂਸਰ ਬਣਾਉਂਦੇ ਹੈ ਮਰਸੀਡੀਜ਼ ਗੱਡੀਆਂ ਦੇ ਉਹ ਵੀ ਆ ਗਏ ਬਰਵੀਓ ਕੰਪਨੀਆਂ ਲਹਿਰੇਗਾ ਅੱਗੇ ਜਰਮਨੀ ਦੀ ਜਿਹੜੀ ਪ੍ਰਾਲੀ ਤੋਂ ਬਾਇਓ ਗੈਸ ਬਣਾਉਂਦੀ ਹੈ 47000 ਏਕੜ ਜ਼ਮੀਨ ਤੇ ਇੱਕ ਟੀਲੀ ਨੂੰ ਵੀ ਅਗਰੀ ਲੱਗਰ ਦਿੰਦੇ ਹੋ ਬਾਇਓ ਗੈਸ ਇੰਡੀਅਨ ਆਇਲ ਨਾਲ ਉਹਨਾਂ ਦਾ ਕਰਾਇਆ ਸਮਝੌਤਾ ਜੇ ਕੁਝ ਕਰਨਾ ਹੋਵੇ ਨਾ ਫਿਰ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੈਗੀ ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਖਾਸ ਤੌਰ ਤੇ ਪੰਜਾਬੀਆਂ ਲਈ ਇਹ ਪਹਿਲਾਂ ਇਹ ਇਨਵੈਸਟ ਪੰਜਾਬ ਦੇ ਪਹਿਲਾਂ ਵੀ ਕਰਾਉਂਦੇ ਰਹੇ ਇੱਥੇ ਮਹੱਲੀ ਕਰਾਇਆ ਸੀ ਇੱਕ ਵਾਰੀ ਉਹ ਆਈਐਸਬੀ 'ਚ ਕਰਾਇਆ ਸੀ ਮੈਂ ਕੱਲ੍ਹ ਅੰਬਾਨੀ ਹੋਰੀ ਅੰਡਾਨੀ ਹੋਰੀ ਉਹ ਬੁਲਾ ਲਏ ਵੱਡੇ ਵੱਡੇ ਲਓ ਜੀ 2 2.5 ਲੱਖ ਕਰੋੜ ਦੇ ਐਮਓਯੂ ਸਾਈਨ ਹੋ ਗਏ ਉਹ ਸਾਈਨ ਹੋਈ ਰਹਿ ਗਏ ਜੀ ਉਹਦੀ ਇੱਕੋ ਹੀ ਨਿਸ਼ਾਨੀ ਬਚੀ ਐ ਇਨਵੈਸਟ ਪੰਜਾਬ ਦੀ ਇਹਨਾਂ ਨੇ ਦबई ਤੋਂ ਲਿਆ ਕੇ ਨਾ ਖਜੂਰਾ ਲਾਈਆਂ ਸੀ ਇੱਥੇ ਲਾਈਆਂ ਸੀ ਨਾ ਤੁਸੀਂ ਦੇਖੀ ਹੋਣੀਆਂ ਉਹ ਖਜੂਰਾ ਕਿੱਥੇ ਨੇ ਹੁਣ ਉਹ ਹੀ ਨਿਸ਼ਾਨੀ ਬਚੀ ਐ ਉਹ ਬਾਦਲ ਪਿੰਡ ਲੱਗੀਆਂ ਹੋਈਆਂ ਨੇ ਉਹਦੇ ਘਰ ਮੋਰੇ ਹੁਣ ਬਸ ਕਮਾਲ ਆ ਯਾਰ ਖਜੂਰਾ ਵੀ ਲੈ ਗਏ ਓਏ ਕੁਝ ਤਾਂ ਲੋਕਾਂ ਵਾਸਤੇ ਛੱਡ ਦੋ ਨਾ ਆ ਦੋ ਤਿੰਨ ਮੰਤਰੀ ਆ ਦੋ ਤਿੰਨ ਮੰਤਰੀ ਜਦੋਂ ਸਰਕਾਰ ਬਦਲ ਗਈ ਸੋਫੇ ਹੀ ਲੈ ਗਿਆ ਸਰਕਾਰੀ ਸਰਕਾਰੀ ਸੋਫੇ ਲੈ ਗਏ ਦੱਸੋ ਇੱਕ ਹੋਰ ਐ ਮੈਂ ਨਾਂ ਨਹੀਂ ਲੈਣਾ ਜਿਆਦਾ ਬੇਇੱਜ਼ਤੀ ਹੋ ਜੂਗੀ ਉਹਦੀ ਉਹਨੇ ਕੀ ਕੀਤਾ ਉਹਦੇ ਹੌ ਲੱਗੀਆਂ ਹੋਈਆਂ ਸੀ ਸਬਜ਼ੀਆਂ ਦੀਆਂ ਬੇਲਾਂ ਹਏ ਸਬਜ਼ੀਆਂ ਲੱਗੀਆਂ ਨਹੀਂ ਸੀ ਬੇਲਾਂ ਵੱਟ ਕੇ ਲੈ ਗਿਆ ਦੱਸੋ ਹੱਦ ਆ ਯਾਰ ਮਤਲਬ ਮਤਲਬ ਉਹ ਹੀ ਕਹਿੰਦੇ ਨਾ ਸਿਆਣੇ ਕਹਿੰਦੇ ਜਿਵੇਂ ਕਿ ਢਿੱਡ ਦਾ ਭੁੱਖਾ ਰੱਜ ਜਾਂਦਾ ਹੈ ਨੀਦ ਦੇ ਭੁੱਖ ਨਹੀਂ ਰਾਇਤਾ ਇਹ ਨਹੀਂ ਤਾਂ ਦੇ ਭੁੱਖਿਆ ਸੱਚ ਇਹ ਰਜਣੇ ਨਹੀਂ ਸੋਇਸ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਕਿ ਪੰਜਾਬ ਬਦਲ ਰਿਹਾ ਰੰਗਲੇ ਪੰਜਾਬ ਦਾ ਸੁਪਨਾ ਹੈ ਅਸੀਂ ਤਾਂ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਅਸੀਂ ਲੰਡਨ ਪੈਰਿਸ ਕੈਲੀਫੋਰਨੀਆ ਨਹੀਂ ਬਣਾਉਣਾ ਸਾਡਾ ਪੰਜਾਬ ਉਹ ਤੋਂ ਵਧੀਆ ਹੈ ਸਾਨੂੰ ਪੰਜਾਬ ਹੀ ਬਣਾ ਦਿਓ ਦੁਬਾਰੇ ਅਸੀਂ ਹੋ ਲੰਡਨ ਪੈਰਿਸ ਕੈਲੀਫੋਰਨੀਆ ਨਹੀਂ ਬਣਾਉਣਾ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਕੰਮ ਮਿਲ ਜੇ ਵਪਾਰੀ ਨੂੰ ਜਿਹੜੀ 기 ਚਾਹੁੰਦਾ ਉਹ ਉਹਦੇ ਮੁਤਾਬਕ ਉਹਨੂੰ ਉਹਦਾ ਬਿਜ਼ਨਸ ਚੱਲ ਪੇ ਕਿਸਾਨ ਨੂੰ ਉਹਨੀਆਂ ਫਸਲਾਂ ਦੇ ਭਾਅ ਮਿਲ ਜਾਣ ਮਜ਼ਦੂਰ ਨੂੰ ਉਹਦੀ ਬਣਦੀ ਮਜ਼ਦੂਰੀ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਦੁਕਾਨਦਾਰ ਦੀ ਦੁਕਾਨਦਾਰੀ ਸਾਰਾ ਸਰਕਲ ਹੈ ਸਰਕਰ ਚੱਲੂਗਾ ਚੱਲੂ ਪਹਿਲਾਂ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਕੁਝ ਪਤਾ ਹੀ ਨਹੀਂ ਸੀਗਾ ਬਿਹੋਰ ਕੀ ਹੁੰਦਾ ਹੋਰ ਕੌਣ ਹੁੰਦੇ ਨੇ ਸੋ ਇਸਕਾ ਕਿ ਅੱਜ ਤੁਹਾਡੇ ਕੋਲੇ ਸਪੈਸ਼ਲੀ ਆਏ ਆ ਆਮ ਤੌਰ ਤੇ ਕਹਿੰਦੇ ਜੀ ਬਸ ਉਤ ਘਾਟਨ ਕਰਕੇ ਚਲੇ ਜਾਓ ਮੁੱਖ ਮੰਤਰੀ ਇਹੋ ਜਿਹੇ ਫੰਕਸ਼ਨਾਂ ਤੇ ਬੋਲਦੇ ਨੇ ਹੁੰਦੇ ਮੈਂ ਕਿਉਂ ਕਹਿੰਦੇ ਪ੍ਰੋਟੋਕਾਲ ਹੈ ਯਾਰ ਕਸਾ ਪ੍ਰੋਟੋਕਾਲ ਹੈ ਵਿਧਾਨ ਸਭਾ ਜਮ ਹਰੇਕ ਸਵਾਲ ਦਾ ਜਵਾਬ ਦੇ ਦੇਣਾ ਮੈਨੂੰ ਮੇਰੇ ਅਫਸਰ ਕਹਿੰਦੇ ਹਰੇਕ ਸਵਾਲ ਦਾ ਜਵਾਬ ਤੁਸੀਂ ਨਾ ਦਿਆ ਕਰੋ ਜੀ ਮੈਂ ਕਿਉਂ ਜਦੋਂ ਮੇਰੇ ਕੋਲ ਜਵਾਬ ਹੈਗੇ ਨੇ ਮੈਂ ਕਿਹਾ ਨਾ ਦਿਮਾ ਕੰਨ ਹੀ ਪ੍ਰੋਟੋਕੋਲ ਹੈ ਪਹਿਲਾਂ ਵਾਲੇ ਮੁੱਖ ਮੰਤਰੀ ਜਵਾਬ ਦਿੰਦੇ ਨਹੀਂ ਹੁੰਦੇ ਸੀ ਮੈਂ ਕਿਹਾ ਫਿਰ ਤਾਂ ਇਹੋਂ ਤਾਂ ਪਹਿਲਾਂ ਵਾਲੇ ਨੇ ਹੁਣ ਵਾਲੇ ਕਿਉਂ ਨਹੀਂ ਹੈਗੇ ਬੋਲਦੇ ਹੀ ਨਹੀਂ ਸੀ ਆਪਸ ਵਿੱਚ ਮਿਲੇ ਹੁੰਦੇ ਸੀ ਤੂੰ ਸਵਾਲ ਕਰ ਲਈ ਮੈਂ ਕੁਝ ਕਹਾਂਗਾ ਨਹੀਂ ਹਾਂਜੀ ਨੋਟ ਕਰਾਏ ਆਪਾਂ ਸਿੱਧਾ ਜਵਾਬ ਦਿੰਨੇ ਆ ਜੀ ਪਿੰਡਾਂ ਵਾਲਾ ਤੂੰ ਐ ਕਿਹਾ ਤਾਂ ਆਓ ਜਿਹੜੀ ਵਿੱਚ ਤੇ ਖੇਡਣਾ ਆਜੋ ਜਿਹੜੀ ਵਿੱਚ ਤੇ ਖੇਡਣਾ ਆਜੋ ਕਿਉਂਕਿ ਮੈਂ ਸਟਾਇਰੀ ਕੀਤਾ ਪੋਲੀਟੀਕਲ ਸਟਾਇਰੀ ਕੀਤਾ ਹੁਣ ਤੱਕ ਮੈਂ ਤੋ ਮੇਰੇ ਕੋਲ ਜਵਾਬ ਹੈਗੇ ਨੇ ਇਹ ਕਾਨਵੈਂਟ ਸਕੂਲਾਂ ਦੇ ਪੜ੍ਹੇ ਹੋਏ ਨੇ ਪੰਜਾਬੀ ਨਹੀਂ ਬੋਲਣੀ ਆਉਂਦੀ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਚੋ ਪਹਿਲਾਂ ਚੋਨਾ ਫਿਰ ਚੋਨਾ ਇਹ ਕੀ ਕਹਿੰ ਕਹੀ ਜਾਂਦੀ ਹੈ ਮੈਂ ਕਿਹਾ ਹਰ ਸਿਮਰਤ ਕਰਕੇ ਕਹੀਏ ਇਹ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਨਾ ਕਹਿੰਦੀ ਹੈ ਨੰਨੇ ਨਾਣਿਆਂ ਦਾ ਫਰਕ ਨਹੀਂ ਪਤਾ ਜੀ ਇਹ ਭਗਵੰਤ ਮਾਨ ਹੈ ਮੈਂ ਕਿਹਾ ਜੀ ਭਗਵੰਤ ਮਾਨ ਹੈ ਬੱਬੇ ਬੱਬੇ ਦਾ ਫਰਕ ਨਹੀਂ ਪਤਾ ਜੀ ਇਹ ਪੰਜਾਬ ਦੀ ਪੇਟ 'ਤੇ ਵੀ ਛੋਰਾ ਘੋਪਦਾ ਹੈ ਉਹ ਮੈਂ ਘੋਪਦਾ ਨਹੀਂ ਹੁੰਦਾ ਇਹ ਇਹ ਤਾਂ ਛੁਰੇ ਦੀ ਬੇਇਤੀ ਕਰ ਰਿਹਾ ਤੁਸੀਂ ਮੈਂ ਸ਼ੱਤ ਲਾ ਕੇ ਕਹਿ ਰਿਹਾ ਆ ਚਾਰ ਜਣੇ ਤਾਂ ਖਾਸ ਤੌਰ ਤੇ ਬਾਜਵਾ ਬੜਿੰਗ ਨਵਜੋ ਸਿੱਧੂ ਸੁਖਵੀਰ ਬਾਦਲ ਮਜੀਠੀਆ ਪੰਜਾਬੀ ਦਾ ਪੇਪਰ ਦੇਣ ਉਹ ਤਾਂ 33 ਤੇ ਪਾਸ ਹੈ ਚਲੋ ਮੈਂ 25 ਤੇ ਕਰੂੰ ਪੰਜਾਬੀ ਪਾਸ ਕਰਕੇ ਦਿਖਾਉਣਾ ਹੋਰ ਦੱਸੋ ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ ਪਰ ਲਿਖਣਗੇ ਕਿਵੇਂ ਪੰਜਾਬੀ ਚ ਲਿਖਣਾ ਨਹੀਂ ਆਉਂਦਾ ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬਹਿ ਗਏ ਯਾਰ ਪੰਜਾਬੀ ਆਉਂਦੀ ਨਹੀਂ ਸਵਿਸ ਕਰਕੇ ਤੁਸੀਂ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਤੁਸੀਂ ਤਾਂ ਘਰ ਪੜ੍ਹੇ ਲਿਖੇ ਹੈਗੇ ਹੋ ਪਰ ਥੋੜਾ ਜਿਹਾ ਇੱਕ ਸ਼ਿਕਵਾ ਹੈਗਾ ਸ਼ਹਿਰੀ ਜਿਹੜੇ ਵੋਟਾਂ ਨਹੀਂ ਪਾਉਣ ਜਾਂਦੇ ਬਹੁਤ ਘੱਟ ਪਰਸੈਂਟੇਜ ਪੈਂਦੀ ਏ ਸ਼ਹਿਰਾਂ ਚੋ ਇੱਕ ਪਿਕਨਿਕ ਡੇ ਸਮਝ ਲੈਨੇ ਹੋ ਵੀ ਛੱਡ ਪਰੇ ਆਪਾਂ ਨੇ ਕੀ ਲੈਣਾ ਏ ਤਾਂ ਇੰਝ ਚੱਲੀ ਜਾਓ ਹਿੱਸਾ ਜ਼ਰੂਰ ਲਾ ਜੇ ਤੂੰ ਹੀ ਨਹੀਂ ਕਿਸੇ ਨੂੰ ਪਾਉਣੀ ਨੋਟਾਂ ਦਾ ਦੱਬਿਆ ਉਹ ਘਟ ਘਟ ਆਪਣੀ ਹਾਜ਼ਰੀ ਲਵਾਓ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਸਾਰੇ ਜਾਨਵਰ ਭੱਜ ਗਏ ਇੱਕ ਚਿੜੀ ਕੱਲੀ ਹੋਈ ਸੀ ਛੱਪੜ 'ਚੋਂ ਚੁੰਝ ਪਰਿਆ ਕਰੇ ਪਾਣੀ ਦੀ ਪਾਣੀ ਤੇ ਅੱਗ ਤੇ ਪਾ ਕੇ ਆ ਜਾ ਕਰੇ ਫਿਰ ਫਿਰ ਜਾ ਕੇ ਚਾਰ ਪੰਜ ਵਾਰੀ ਜਿੱਤ ਉਹਨਾਂ ਕੀਤਾ ਬਾਕੀ ਜਾਨਵਰ ਹੱਸਣ ਲੱਗ ਗਏ ਕਦੇ ਚਿੜੀਏ ਕੰਮਲੀ ਭੋਲੀ ਐ ਇਹ ਜੰਗਲ ਦੀ ਅੱਗ ਐ ਤੇਰੀ ਤੁੰਝ ਦੇ ਪਾਣੀ ਨਾਲ ਬੁਝਣੀ ਨਹੀਂ ਉਹ ਕਹਿੰਦੀ ਮੈਨੂੰ ਪੱਕਾ ਪਤਾ ਹੈ ਕਿ ਮੇਰੀ ਤੁੰਝ ਦੇ ਪਾਣੀ ਨਾਲੇ ਬੁਝਣੀ ਨਹੀਂ ਪਰ ਜਦੋਂ ਹਿਸਟਰੀ ਲਿਖੀ ਜਾਊਗੀ ਨਾ ਕਦੇ ਇਹ ਸੱਚ ਦੀ ਤਾਂ ਉਦੋਂ ਮੇਰਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਆਊਗਾ ਤੁਹਾਡਾ ਨਾਂ ਬਹਿ ਕੇ ਤਮਾਸ਼ਾ ਦੇਖਣਾਂ ਜਾਊਗਾ